ਇਹ ਕੋ ਬਹੁਤ ਅਫਸੋਸ ਦੀ ਗੱਲ ਹੈ ਮੈਂ ਜਿਸਾ ਪਹਿਲੇ ਗੱਲ ਕਹੀ ਹੈ ਅਸੀਂ ਤੇ ਜਦੋਂ 10-15 ਸਾਲ ਪੰਜਾਬ ਅਤਵਾਦ ਦੇ ਵਿੱਚ ਰਿਹਾ ਉਸ ਟਾਈਮ ਵੀ ਸਾਰਿਆਂ ਨੂੰ ਵੱਡਾ ਨੁਕਸਾਨ ਤਰਨਤਨ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ ਤੇ ਬਦਕਿਸਮਤੀ ਦੀ ਗੱਲ ਹੈ ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ ਜੀਵਨ ਪਰਮਾਤਮਾ ਬਖਸ਼ਦਾ ਹੈ ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹਣ ਦਾ ਯਾ ਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ ਇਹ ਸਾਡੇ ਬਹੁਤ ਹੀ ਨਜ਼ਦੀਕੀ ਸਾਥੀ ਸਨ ਆਪਾਂ ਮੈਂ ਸਾਰੇ ਪਰਿਵਾਰ ਨੂੰ ਸਭ ਅਨਜੀਤ ਸਿੰਘ ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ ਮੈਂ ਯਕੀਨ ਦਿਵਾਉਣਾ ਚਾਹਨਾ ਇਹ ਇਹਨਾਂ ਦੀ ਲੜਾਈ ਨਹੀਂ ਸਾਡੀ ਆਪਣੀ ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ-ਜੋ ਇਹਨਾਂ ਦੇ ਮਸਲੇ ਹੈ ਉਹਨਾਂ ਸਾਰਿਆਂ ਬਾਰੇ ਹੁਣੇ ਹੀ ਚਰਚਾ ਪ੍ਰਧਾਨ ਜੀ ਵੀ ਕਰਨਗੇ ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ ਭਾਵੇਂ ਡੀਜੀਪੀ ਨਾਲ ਕਰਨੀ ਪਏ ਆਂਦੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ ਕਿਉਂਕਿ ਇਹ ਇੱਕ ਇਨੀ ਵਾਈਡ ਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋਗਾਰਤ ਨਹੀਂ ਹੋ ਰਹੀ ਜਿੱਥੇ ਫਰੋਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ ਜਿੱਥੇ ਫਰੋਤੀਆਂ ਦੇ ਟੈਲੀਫੋਨ ਨਹੀਂ ਆ ਰਹੇ ਇਹ ਨਿਰੀ ਪੰਜਾਬ ਤੱਕ ਦੀ ਬਾਹਰ ਤੱਕ ਦੀ ਬਿਮਾਰੀ ਜਾ ਚੁੱਕੀ ਹੈ ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾੜਵਾਸੇ ਅਸੀਂ ਆਏ ਆ ਪ੍ਰਧਾਨ ਜੀ ਤੇ ਅਸੀਂ ਬੈਠ ਕੇ ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਫੂਜ਼ ਨਹੀਂ ਕਰਦੀ ਇਹਨਾਂ ਨੂੰ ਮਹਫੂਜ਼ ਨਹੀਂ ਕਰਦੀ ਤੇ ਜਿਨ੍ਹਾਂ ਨੇ ਇਹ ਐਕਟ ਕੀਤਾ ਉਹਨਾਂ ਨੂੰ ਮਿਚਲੀ ਗ੍ਰਿਫਤਾਰੀਆਂ ਨਹੀਂ ਕਰਦੀ ਉਹਨਾਂ ਚਿਰ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਸੋ ਇਸ ਗੱਲ ਕਰ ਮੈਂ ਆਇਆ ਇਸ ਤੋਂ ਬਾਅਦ ਸ਼ਿਵਰਾਜ ਚੋਹਾਂਜੀ ਜਿਹੜੇ ਐਗਰੀਕਲਚਰ ਮਿਨਿਸਟਰ ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ ਕਾਂਗਰਸ ਨੇ ਤੇ ਕਾਂਗਰਸ ਦੇ ਐਮਪੀ ਨੇ ਮੰਗਿਆ ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ ਤਾਂ ਇਸ ਗੱਲ ਕਰ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇਥੋਂ ਇਜਾਜ਼ਤ ਲੈ ਸਰ ਜੇ ਗੱਲ ਕੀਤੀ ਵੇ ਨਛੇ ਦੀ ਨਸ਼ਾ ਵੀ ਕਹਿ ਰਹੇ ਕਿ ਸਰਕਾਰ ਕੇ ਦੀ ਬੰਦ ਹੋ ਜੇਗੇ ਜੇ ਗੈਂਗਸਟਰਾਂ ਦੀ ਗੱਲ ਕੀਤੀ ਹੈ ਅਜ ਤੱਕ ਕੋਈ ਕਾਬੂ ਦੇ ਪਾਇਆ ਨਹੀਂ ਵੇਖੋ ਅਤਵਾਦ ਦੇ ਵਿੱਚ ਤੇ ਥੋੜੀ ਮੋਟੀ ਪੁਲਿਸ ਜਿਹੜੀ ਸੀ ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ ਪਰ ਜੋ ਅੱਜ ਗੈਂਗਸਟਰਜ਼ ਦਾ ਹਾਲ ਹੋ ਰਿਹਾ ਹੈ ਤੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਪਾਇਵਾਲ ਕੋਈ ਅਫਸਰ ਦੇ ਕੰਨ ਤੇ ਜਿਉ ਨਹੀਂ ਸਰਕਦੀ ਚ ਐਂਡ ਅਸੀਮੀ ਪੰਜਾਬ ਚ ਹੀ ਰਹਿੰਨੇ ਆ ਗਰਾਉਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ ਜੇ ਚਾਹਣ ਕੋਈ ਗੈਂਗਸਟਰ 24 ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ ਜੇ ਮਨਸ਼ਾ ਸਰਕਾਰ ਦੀ ਹੋਵੇ ਚੋ ਕੰਪਲੀਟ ਫੇਲਿਅਰ ਹੈ ਭਗਵੰਤ ਮਾਨ ਦਾ ਤਾਂ ਤੁਸੀਂ ਅੱਗੇ ਵੇਖ ਲਿਆ ਉਹ ਤੇ ਸੌਂਗ ਐਂਡ ਡਰਾਮਾ ਡਿਵੀਜ਼ਨ ਤੋਂ ਕਦੀ ਹੱਸਣਾ ਕਦੀ ਰੋਣਾ ਕਦੀ ਲੋਕਾਂ ਨੂੰ ਰਵਾ ਦੇਣਾ ਕਦੀ ਆਪ ਰੋ ਲੈਣਾ ਏ ਫਰਾਡ ਕਮਿਟ ਕਰਤੋਂ ਬਦਕਿਸਮਤੀ ਇਹ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਮੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪੈਗੀ ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ ਉਸ ਨੂੰ ਨਿਪਰੇ ਵੀ ਜ਼ਰੂਰ ਚੜਾ ਦੇਵਾਂਗੇ ਥੈਂਕ ਯੂ ਜੀ ਵੇਖੋ ਬਹੁਤ ਅਫਸੋਸ ਦੀ ਗੱਲ ਹੈ ਮੈਂ ਜਿਸਾ ਪਹਿਲੇ ਗੱਲ ਕਹੀ ਹੈ ਅਸੀਂ ਤੇ ਜਦੋਂ 10-15 ਸਾਲ ਪੰਜਾਬ ਅਤਵਾਦ ਦੇ ਵਿੱਚ ਰਿਹਾ ਉਸ ਟਾਈਮ ਵੀ ਸਾਰਿਆਂ ਨੂੰ ਵੱਡਾ ਨੁਕਸਾਨ ਤਰਨਤਨ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ ਤੇ ਬਦਕਿਸਮਤੀ ਦੀ ਗੱਲ ਹੈ ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ ਜੀਵਨ ਪਰਮਾਤਮਾ ਬਖਸ਼ਦਾ ਹੈ ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹ ਦਾ ਜਾਂ ਉਹਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ ਇਹ ਸਾਡੇ ਬਹੁਤ ਹੀ ਨਜ਼ਦੀਕੀ ਸਾਥੀ ਸਨ ਆਪਾਂ ਮੈਂ ਸਾਰੇ ਪਰਿਵਾਰ ਨੂੰ ਸਭ ਅੰਜੀਤ ਸਿੰਘ ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ ਮੈਂ ਯਕੀਨ ਦਿਵਾਉਣਾ ਚਾਹਨਾ ਇਹ ਇਹਨਾਂ ਦੀ ਲੜਾਈ ਨਹੀਂ ਸਾਡੀ ਆਪਣੀ ਲੜਾਈ ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ ਜੋ ਇਹਨਾਂ ਦੇ ਮਸਲੇ ਹੈ ਉਹਨਾਂ ਸਾਰਿਆਂ ਬਾਰੇ ਹੁਣੇ ਹੀ ਚਰਚਾ ਪ੍ਰਦਾਨ ਜੀ ਵੀ ਕਰਨਗੇ ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ ਭਾਵੇਂ ਡੀਜੀਪੀ ਨਾਲ ਕਰਨੀ ਪਏ ਆंदे ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ ਕਿਉਂਕਿ ਇਹ ਇੱਕ ਇਨੀ ਵਾਈਡਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋਗਾਰਤ ਨਹੀਂ ਹੋ ਰਹੀ ਜਿੱਥੇ ਫਰੋਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ ਜਿੱਥੇ ਫਰੋਤੀਆਂ ਦੇ ਟੈਲੀਫੋਨ ਨਹੀਂ ਆ ਰਹੇ ਇਹ ਨਹੀਂ ਪੰਜਾਬ ਤੱਕ ਦੀ ਬਾਹਰ ਤੱਕ ਇਹ ਬਿਮਾਰੀ ਜਾ ਚੁੱਕੀ ਹੈ ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾੜਵਾਸੇ ਅਸੀਂ ਆਏ ਆਂ ਪ੍ਰਧਾਨ ਜੀ ਤੇ ਅਸੀਂ ਬੈਠ ਕੇ ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਫੂਜ਼ ਨਹੀਂ ਕਰਦੀ ਇਹਨਾਂ ਨੂੰ ਮਹਫੂਜ਼ ਨਹੀਂ ਕਰਦੀ ਤੇ ਜਿਨ੍ਹਾਂ ਨੇ ਇਹ ਐਕਟ ਕੀਤਾ ਉਹਨਾਂ ਨੂੰ ਮਿਚਲੀ ਗ੍ਰਿਫਤਾਰੀਆਂ ਨਹੀਂ ਕਰਦੀ ਉਹਨਾਂ ਚਿਰ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਸੋ ਇਸ ਗੱਲ ਕਰ ਮੈਂ ਆਇਆ ਇਸ ਤੋਂ ਬਾਅਦ ਸ਼ਿਵਰਾਜ ਚੋਹਾਂਜੀ ਜਿਹੜੇ ਐਗਰੀਕਲਚਰ ਮਿਨਿਸਟਰ ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ ਕਾਂਗਰਸ ਨੇ ਤੇ ਕਾਂਗਰਸ ਦੇ ਐਮਪੀ ਨੇ ਮੰਗਿਆ ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ ਤਾਂ ਇਸ ਗੱਲ ਕਰ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇਥੋਂ ਇਜਾਜ਼ਤ ਲੈ ਸਰ ਜੇ ਗੱਲ ਕੀਤੀ ਵੇ ਨਛੇ ਦੀ ਨਸ਼ਾ ਵੀ ਕਹਿ ਰਹੇ ਕਿ ਸਰਕਾਰ ਕੇ ਦੀ ਬੰਦ ਹੋ ਜੇਗੇ ਜੇ ਗੈਂਗਸਟਰਾਂ ਦੀ ਗੱਲ ਕੀਤੀ ਹੈ ਅਜ ਤੱਕ ਉਹ ਕਾਬੂ ਦੇ ਪਾਇਆ ਨਹੀਂ ਵੇਖੋ ਅਤਵਾਦ ਦੇ ਵਿੱਚ ਤੇ ਥੋੜੀ ਮੋਟੀ ਪੁਲਿਸ ਜਿਹੜੀ ਸੀ ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ ਪਰ ਜੋ ਅੱਜ ਗੈਂਗਸਟਰਜ਼ ਦਾ ਹਾਲ ਹੋ ਰਿਹਾ ਹੈ ਤੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਪਾਇਵਾਲ ਕੋਈ ਅਫਸਰ ਦੇ ਕੰਨ ਤੇ ਜਿਉ ਨਹੀਂ ਸਰਕਦੀ ਚ ਐਂਡ ਅਸੀਮੀ ਪੰਜਾਬ ਚ ਹੀ ਰਹਿੰਨੇ ਆ ਗਰਾਉਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ ਜੇ ਚਾਹਣ ਕੋਈ ਗੈਂਗਸਟਰ 24 ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ ਜੇ ਮਨਸ਼ਾ ਸਰਕਾਰ ਦੀ ਹੋਵੇ ਚੋ ਕੰਪਲੀਟ ਫੇਲਿਅਰ ਹੈ ਭਗਵੰਤ ਮਾਨ ਦਾ ਤਾਂ ਤੁਸੀਂ ਅੱਗੇ ਵੇਖ ਲਿਆ ਉਹ ਤੇ ਸੌਂਗ ਐਂਡ ਡਰਾਮਾ ਡਿਵੀਜ਼ਨ ਤੋਂ ਕਦੀ ਹੱਸ ਪੈਣਾ ਕਦੀ ਰੋ ਪੈਣਾ ਕਦੀ ਲੋਕਾਂ ਨੂੰ ਰਵਾ ਦੇਣਾ ਕਦੀ ਆਪ ਰੋ ਲੈਣਾ ਇਹ ਫਰਾਡ ਕਮਿਟ ਕਰਤੋਂ ਬਦਕਿਸਮਤੀ ਇਹ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਮੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪੈਗੀ ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ ਉਸ ਨੂੰ ਨਿਪਰੇ ਵੀ ਜ਼ਰੂਰ ਚੜਾ ਦੇਵਾਂਗੇ ਥੈਂਕ ਯੂ ਜੀ ਵੇਖੋ ਬਹੁਤ ਅਫਸੋਸ ਦੀ ਗੱਲ ਹੈ ਮੈਂ ਜਿਸਾ ਪਹਿਲੇ ਗੱਲ ਕਹੀ ਹੈ ਅਸੀਂ ਤੇ ਜਦੋਂ 10-15 ਸਾਲ ਪੰਜਾਬ ਅਤਵਾਦ ਦੇ ਵਿੱਚ ਰਿਹਾ ਉਸ ਟਾਈਮ ਵੀ ਸਾਰਿਆਂ ਨੂੰ ਵੱਡਾ ਨੁਕਸਾਨ ਤਰਨਤਨ ਜ਼ਿਲ੍ਹੇ ਦੇ ਵਿੱਚ ਹੀ ਹੋਇਆ ਸੀ ਤੇ ਬਦਕਿਸਮਤੀ ਦੀ ਗੱਲ ਹੈ ਪੰਜਾਬੀਆਂ ਦੇ ਹੱਥੋਂ ਪੰਜਾਬੀਆਂ ਦਾ ਨੁਕਸਾਨ ਹੋਣਾ ਜੀਵਨ ਪਰਮਾਤਮਾ ਬਖਸ਼ਦਾ ਹੈ ਇਨਸਾਨ ਨੂੰ ਕਿਸੇ ਨੂੰ ਵੀ ਇਹ ਹੱਕ ਨਹੀਂ ਕਿਸੇ ਦਾ ਜੀਵਨ ਖੋਹਦਾ ਜਾਂ ਉਹਨੂੰ ਆਪਣੀ ਗੋਲੀ ਦਾ ਸ਼ਿਕਾਰ ਕਰਨ ਦਾ ਇਹ ਸਾਡੇ ਬਹੁਤ ਹੀ ਤੇ ਨਜ਼ਦੀਕੀ ਸਾਥੀ ਸਨ ਆਪਾਂ ਮੈਂ ਸਾਰੇ ਪਰਿਵਾਰ ਨੂੰ ਸਭ ਅੰਜੀਤ ਸਿੰਘ ਇਹਨਾਂ ਦੇ ਦੂਜੇ ਭਾਈ ਵੀ ਮਿਲੇ ਨੇ ਮੈਂ ਯਕੀਨ ਦਿਵਾਉਣਾ ਚਾਹਨਾ ਇਹ ਇਹਨਾਂ ਦੀ ਲੜਾਈ ਨਹੀਂ ਸਾਡੀ ਆਪਣੀ ਲੜਾਈ ਇਹਨਾਂ ਨੂੰ ਸਿਕਿਉਰਿਟੀ ਦੀ ਗੱਲ ਜਾਂ ਜੋ ਜੋ ਇਹਨਾਂ ਦੇ ਮਸਲੇ ਹੈ ਉਹਨਾਂ ਸਾਰਿਆਂ ਬਾਰੇ ਹੁਣੇ ਹੀ ਚਰਚਾ ਪ੍ਰਧਾਨ ਜੀ ਵੀ ਕਰਨਗੇ ਮੈਂ ਵੀ ਗੱਡੀ 'ਚ ਬੈਠ ਕੇ ਹੀ ਪੰਜਾਬ ਦੀ ਸਮੁੱਚੀ ਭਾਵੇਂ ਚੀਫ ਸੈਕਟਰੀ ਨਾਲ ਗੱਲ ਕਰਨੀ ਪਏ ਭਾਵੇਂ ਡੀਜੀਪੀ ਨਾਲ ਕਰਨੀ ਪਏ ਆਂਦੇ ਦਿਨਾਂ ਦੇ ਵਿੱਚ ਅਸੀਂ ਗਵਰਨਰ ਸਾਹਿਬ ਨਾਲ ਵੀ ਕਰਾਂਗੇ ਕਿਉਂਕਿ ਇਹ ਇੱਕ ਇਨੀ ਵਾਈਡ ਸਪਰੈਡ ਗੱਲ ਹੋ ਗਈ ਹੈ ਕਿ ਪੰਜਾਬ ਦਾ ਕੋਈ ਵੀ ਇਹੋ ਜਿਹਾ ਸ਼ਹਿਰ ਜਾਂ ਕਸਬਾ ਨਹੀਂ ਰਹਿ ਗਿਆ ਜਿੱਥੇ ਵੱਡੇ ਪੈਮਾਨੇ ਤੇ ਇਸ ਕਿਸਮ ਦੀ ਕਤਲੋਗਾਰਤ ਨਹੀਂ ਹੋ ਰਹੀ ਜਿੱਥੇ ਫਰੋਤੀਆਂ ਦੀਆਂ ਚਿੱਠੀਆਂ ਨਹੀਂ ਆ ਰਹੀਆਂ ਜਿੱਥੇ ਫਰੋਤੀਆਂ ਦੇ ਟੈਲੀਫੋਨ ਨਹੀਂ ਆ ਰਹੇ ਇਹ ਨਿਰੀ ਪੰਜਾਬ ਤੱਕ ਦੀ ਬਾਹਰ ਤੱਕ ਦੀ ਬਿਮਾਰੀ ਜਾ ਚੁੱਕੀ ਹੈ ਸੋ ਅੱਜ ਅਸੀਂ ਆਪਣੀ ਜ਼ਿੰਮੇਵਾਰੀ ਜੋ ਸਾਡੀ ਨੈਤਿਕ ਜ਼ਿੰਮੇਵਾਰੀ ਨਿਭਾੜਵਾਸੇ ਅਸੀਂ ਆਏ ਆ ਪ੍ਰਧਾਨ ਜੀ ਤੇ ਅਸੀਂ ਬੈਠ ਕੇ ਜਿੰਨਾ ਚਿਰ ਐਡਮਿਨਿਸਟ੍ਰੇਸ਼ਨ ਇਹਨਾਂ ਦੇ ਪਰਿਵਾਰ ਨੂੰ ਮਹਫੂਜ਼ ਨਹੀਂ ਕਰਦੀ ਇਹਨਾਂ ਨੂੰ ਮਹਫੂਜ਼ ਨਹੀਂ ਕਰਦੀ ਤੇ ਜਿਨ੍ਹਾਂ ਨੇ ਇਹ ਐਕਟ ਕੀਤਾ ਉਹਨਾਂ ਨੂੰ ਮਿਚਲੀ ਗ੍ਰਿਫਤਾਰੀਆਂ ਨਹੀਂ ਕਰਦੀ ਉਹਨਾਂ ਚਿਰ ਅਸੀਂ ਆਪਣਾ ਸੰਘਰਸ਼ ਜਾਰੀ ਰੱਖਾਂਗੇ ਸੋ ਇਸ ਗੱਲ ਕਰ ਮੈਂ ਆਇਆ ਇਸ ਤੋਂ ਬਾਅਦ ਸ਼ਿਵਰਾਜ ਚੋਹਾਂਜੀ ਜਿਹੜੇ ਐਗਰੀਕਲਚਰ ਮਿਨਿਸਟਰ ਉਹਨਾਂ ਦੇ ਕੋਲੋਂ ਟਾਈਮ ਪ੍ਰਦੇਸ਼ ਕਾਂਗਰਸ ਨੇ ਤੇ ਕਾਂਗਰਸ ਦੇ ਐਮਪੀ ਨੇ ਮੰਗਿਆ ਕਿਸਾਨਾਂ ਦੀ ਗੱਲ ਵੀ ਰੱਖਣੀ ਹੈ ਪੰਜਾਬ ਦੀ ਜਿਸ ਕਿਸਮ ਦੀ ਮਿਸਮੈਨੇਜਮੈਂਟ ਸੂਬੇ ਦੀ ਸਰਕਾਰ ਨੇ ਕੀਤੀ ਹੈ ਉਹ ਵੀ ਅਸੀਂ ਸਾਰਾ ਉਹਨਾਂ ਨਾਲ ਗੱਲ ਕਰਨੀ ਹੈ ਤੇ ਵੱਡੇ ਪੈਮਾਨੇ ਤੇ ਸੈਂਟਰ ਤੋਂ ਰਾਹਤ ਦੀ ਗੱਲ ਵੀ ਕਰਨੀ ਹੈ ਤਾਂ ਇਸ ਗੱਲ ਕਰ ਅੱਜ ਮੈਂ ਆਪਣੀ ਹਾਜ਼ਰੀ ਪਾ ਕੇ ਇਥੋਂ ਇਜਾਜ਼ਤ ਲੈ ਅਰ ਜੇ ਗੱਲ ਕੀਤੀ ਵੀ ਨਛੇ ਦੀ ਨਸ਼ਾ ਵੀ ਕਹਿ ਰਹੇ ਕਿ ਸਰਕਾਰ ਕਹਿੰਦੀ ਬੰਦ ਹੋ ਜੇਗੇ ਜੇ ਗੈਂਗਸਟਰਾਂ ਦੀ ਗੱਲ ਕੀਤੀ ਹੈ ਅਜੇ ਤੱਕ ਉਹ ਕਾਬੂ ਦੇ ਪਾਇਆ ਨਹੀਂ ਵੇਖੋ ਹੱਤਵਾਦ ਦੇ ਵਿੱਚ ਤੇ ਥੋੜੀ-ਮੋਟੀ ਪੁਲਿਸ ਜਿਹੜੀ ਸੀ ਸ਼ੁਰੂ ਦੇ ਫੇਜ਼ ਦੇ ਵਿੱਚ ਪੁਲਿਸ ਲੋਅਰ ਰੈਂਕਸ ਦੀ ਇਨਵੋਲਵਮੈਂਟ ਸੀ ਪਰ ਜੋ ਅੱਜ ਗੈਂਗਸਟਰਸ ਦਾ ਹਾਲ ਹੋ ਰਿਹਾ ਹੈ ਤੇ ਵਿੱਚ ਤੇ ਮੈਂ ਸਮਝਦਾ ਕਿ ਬਰਾਬਰ ਦੀ ਪਾਇਵਾਲ ਕੋਈ ਅਫਸਰ ਦੇ ਕੰਨ ਤੇ ਜਿਉ ਨਹੀਂ ਸਰਕਦੀ ਚ ਐਂਡ ਅਸੀਮੀ ਪੰਜਾਬ ਚ ਹੀ ਰਹਿੰਨੇ ਆ ਗਰਾਉਂਡ ਦੀ ਸਾਨੂੰ ਸਥਿਤੀ ਦੀ ਬਹੁਤ ਚੰਗੀ ਤਰ੍ਹਾਂ ਜਾਣਕਾਰੀ ਹੈ ਜੇ ਚਾਹਣ ਕੋਈ ਗੈਂਗਸਟਰ 24 ਘੰਟੇ ਤੋਂ ਵੱਧ ਪੰਜਾਬ ਦੇ ਵਿੱਚ ਆਪਰੇਟ ਨਹੀਂ ਕਰ ਸਕਦਾ ਜੇ ਮਨਸ਼ਾ ਸਰਕਾਰ ਦੀ ਹੋਵੇ ਚੋ ਕੰਪਲੀਟ ਫੇਲਿਅਰ ਹੈ ਭਗਵੰਤ ਮਾਨ ਦਾ ਤਾਂ ਤੁਸੀਂ ਅੱਗੇ ਵੇਖ ਲਿਆ ਉਹ ਤੇ ਸੌਂਗ ਐਂਡ ਡਰਾਮਾ ਡਿਵੀਜ਼ਨ ਤੋਂ ਕਦੀ ਹੱਸਣਾ ਕਦੀ ਰੋਣਾ ਕਦੀ ਲੋਕਾਂ ਨੂੰ ਰਵਾ ਦੇਣਾ ਕਦੀ ਆਪ ਰੋ ਲੈਣਾ ਏ ਫਰਾਡ ਕਮਿਟ ਕਰਤੋਂ ਬਦਕਿਸਮਤੀ ਇਹ ਪੰਜਾਬ ਦੀ ਕਿ ਕਿੱਥੋਂ ਕਿੱਥੇ ਅਸੀਂ ਆ ਕੇ ਡਿੱਗ ਪਏ ਆ ਤੇ ਪੁਲਿਸ ਵੀ ਇਸ ਗੱਲ ਦਾ ਪੂਰਾ ਐਡਵਾਂਟੇਜ ਲੈ ਰਹੀ ਹੈ ਸੋ ਅਸੀਂ ਇਸ ਬਾਰੇ ਜਾਣਕਾਰੀ ਗਵਰਨਰ ਸਾਹਿਬ ਨਾਮੀ ਤੇ ਜਿੱਥੇ ਜਿੱਥੇ ਵੀ ਦੇਣ ਦੀ ਲੋੜ ਪੈਗੀ ਅਸੀਂ ਗੱਲ ਵੀ ਕਰਾਂਗੇ ਤੇ ਜੋ ਜੋ ਇੱਥੇ ਮੈਂ ਗੱਲ ਕਹੀ ਹੈ ਉਸ ਨੂੰ ਨਿਪਰੇ ਵੀ ਜ਼ਰੂਰ ਚੜਾ ਦੇ। ਥੈਂਕ ਯੂ।